ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਆਏ ਨੇਗੇ ਤੇ ਤੁਸੀਂ ਇਹਨਾਂ ਨੂੰ ਇਦਾਂ ਵੀ ਲੈ ਸਕਦੇ ਹੋ। ਜੇ ਹਲਕਾ ਫੁਲਕਾ ਹੋਰ ਸਲਵਾਰ ਵਗੈਰਾ ਤੇ ਵਰਕ ਕਰਾਉਣਾ ਤਾਂ ਉਹ ਵੀ ਕਰਾ ਸਕਦੇ ਹੋ, ਵੈਸੇ ਲੋੜ ਨਹੀਂ ਹੈਗੀ। ਤੇ ਆਹ ਦੇਖੋ, ਇਹ ਬਹੁਤ ਵਧੀਆ ਸਟੱਫ ਹੈਗਾ ਜਾਰਜੈਟ ਵਾ ਜਾਰਜੈਟ ਦਾ। ਤੇ ਆਹ ਦੇਖੋ, ਗਲੇ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਤੇ ਰੇਟ ਵੀ ਬਹੁਤ ਰੀਜ਼ਨ ਰੀਜ਼ਨੇਬਲ ਹੈਗਾ। ਤੇ ਹਾਂ, ਆਹ ਦੇਖੋ, ਪੰਤਾਲੀ ਸੌ ਦਾ ਸੂਟ ਹੈ ਇਹ ਤੇ ਇਹਦੇ ਵਿੱਚ ਪੰਜ ਛੇ ਕਲਰ ਨੇਗੇ।
ਆਹ ਸਲਵਾਰ।
ਆਹ ਸਲਵਾਰ ਹੈਗੀ ਆ ਨਾਲ, ਚਾਹੋ ਤਾਂ ਸਲਵਾਰ ਦੇ ਉੱਪਰ ਵਰਕ ਕਰਾ ਸਕਦੇ ਹੋ। ਇਹ ਸੈਮੀ ਫਾਰਮਲ ਸੂਟ ਹੈਗਾ ਤੇ ਛੋਟੇ ਮੋਟੇ ਫੰਕਸ਼ਨ ਤੇ ਪਾਉਣ ਲਈ। ਇਹਦਾ ਦੁਪੱਟਾ ਦਿਖਾਇਓ ਬੀਬੀ। ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ ਬਣਿਆ ਹੋਇਆ। ਤੇ ਕਈ ਭੈਣਾਂ ਨੇ ਕਿਹਾ ਸੀਗਾ ਵੀ ਘੱਟ ਰੇਂਜ ਵਾਲੇ ਸੂਟ ਲੈ ਕੇ ਆਓ। ਤੇ ਔਰਗੈਂਜ਼ਾ ਦਾ, ਸੌਫਟ ਔਰਗੈਂਜ਼ਾ ਦੁਪੱਟਾ ਆ ਦੇਖੋ, ਆ ਇਹਦੇ ਤੇ ਵਰਕ ਹੋਇਆ ਹੋਇਆ ਐਂਡ ਇੱਧਰ ਲੇਸ ਦੀ ਫਿਨਿਸ਼ਿੰਗ ਹੋਈ ਹੋਈ ਹੈ ਇੱਧਰ ਵੀ, ਤੇ ਆ ਇੱਧਰ ਸਾਈਡਾਂ ਤੇ ਵਰਕ ਹੋਇਆ ਹੋਇਆ ਇੱਧਰ ਵੀ। ਲਓ ਜੀ, ਪੰਤਾਲੀ ਸੌ ਦਾ ਇਹ ਸੂਟ ਹੈਗਾ। ਬਹੁਤ ਪਿਆਰਾ, ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਤੇ ਨੈਕਸਟ ਸੂਟ ਆ ਹੈਗਾ, ਇਹ ਸਿਕਸਟੀ ਫਾਈਵ ਹੰਡਰਡ ਦਾ। ਤੇ ਆਹ ਖੋਲਿਓ ਬੀਬੀ। ਆ ਇਹਦੀ ਸ਼ਰਟ ਹੈਗੀ ਆ। ਇਹ ਸੌਫਟ ਟਿਸ਼ੂ ਦਾ ਸੂਟ ਆ, ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ।
ਆਹ ਤਾਂ ਲੈ ਗਈ ਜਿਹੜੀ
ਕੋਈ ਗੱਲ ਨਹੀਂ, ਲੈ ਗਈ ਰਹਿ ਗਈ। ਪੈਂਹਠ ਸੌ ਦਾ ਸੂਟ ਆ ਜੀ ਇਹ। ਇਹਦੇ ਵਿੱਚ ਪੰਜ ਛੇ ਕਲਰ ਹੈਗੇ ਆ। ਆਹ ਦੇਖੋ, ਇੱਧਰ ਵਰਕ ਹੋਇਆ ਹੋਇਆ, ਪੈਚਸ ਲਗਾ ਕੇ ਵਰਕ ਹੋਇਆ ਹੋਇਆ। ਇਹ ਗਲਾ ਰੈਡੀ ਹੋਇਆ ਹੋਇਆ।
ਗਲਾ ਹੋਇਆ।
ਹਾਂਜੀ, ਇਹ ਗਲਾ ਰੈਡੀ ਆ ਤੇ ਇੱਧਰ ਬਾਜੂ ਆ ਗਈ ਆ।
ਇੱਧਰ ਆ।
ਆਪਾਂ ਇੱਕ ਨੂੰ ਪ੍ਰੋਪਰ ਦਿਖਾਵਾਂਗੇ, ਬਾਕੀ ਥੋੜ੍ਹੇ ਥੋੜ੍ਹੇ ਖੋਲ ਕੇ ਦਿਖਾਵਾਂਗੇ। ਆ ਇੱਧਰ ਬਾਜੂ ਆ ਗਈ ਆ ਤੇ ਆ ਇਹਦੀ ਨਾਲ ਸਲਵਾਰ ਹੈਗੀ ਆ। ਆ ਦੇਖੋ, ਇਹ ਵੀ ਟਿਸ਼ੂ ਦੇ ਵਿੱਚ ਰੈਡੀ ਹੋਈ ਹੋਈ ਆ। ਲਓ ਜੀ, ਸੌਫਟ ਵਾਲਾ ਟਿਸ਼ੂ ਆ ਐਂਡ ਇਹਦਾ ਦੁਪੱਟਾ ਆ। ਬੀਬੀ, ਦੁਪੱਟਾ ਖੋਲਿਓ ਮਾੜਾ ਜਿਹਾ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ, ਸਟਾਈਲਿਸ਼। ਲਓ ਜੀ, ਆ ਦੇਖੋ, ਆ ਦੁਪੱਟਾ ਤੇ ਉਧਰ ਉਹ ਇੱਧਰ ਡਿਜ਼ਾਈਨਿੰਗ ਕਰੀ ਹੋਈ ਆ ਤੇ ਐਨ ਲੇਸ ਦੀ ਫਿਨਿਸ਼ਿੰਗ ਵਗੈਰਾ। ਜੇ ਤੁਸੀਂ ਨਹੀਂ ਵੀ ਸਾਤੋਂ ਸਟਿਚ ਕਰਾਉਣਾ ਚਾਹੁੰਦੇ ਹੈਗੇ, ਜਿੱਥੇ ਕਿਤੇ ਵੀ ਕਰਾਉਣਾ ਚਾਹੁੰਦੇ ਹੋ ਉੱਥੇ ਕਰਵਾ ਸਕਦੇ ਹੋ। ਤੇ ਸੌਫਟ ਟਿਸ਼ੂ ਦਾ ਹੀ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ, ਨਾਲੇ ਪ੍ਰਾਈਸ ਵੀ ਰੀਜ਼ਨੇਬਲ ਹੈਗੀ ਆ ਤੇ ਬਹੁਤ ਪਿਆਰਾ ਲੱਗ ਰਿਹਾ ਸੂਟ। ਇੱਧਰ ਸਾਈਡ ਤੇ ਰੱਖ ਦਿਓ ਬੀਬੀ। ਇਹ ਤੋਂ ਇਹ ਤੁਸੀਂ, ਸੌਰੀ, ਇਹ ਸਿਕਸਟੀ ਫਾਈਵ ਹੰਡਰਡ ਦਾ ਜੀ।
ਹਾਂ ਹਾਂ ਪੈਂਹਠ ਸੌ ਦਾ ਸੂਟ ਆ। ਇਹਦੇ ਉੱਪਰ ਰੱਖ ਦੋ, ਇਹ ਮੇਰੇ ਦੇ ਮੂੰਹ ਚੋਂ ਹੀ ਨਿਕਲ ਗਿਆ ਪੰਤਾਲੀ ਸੌ ਦਾ। ਇਹ ਪੈਂਹਠ ਸੌ ਦਾ ਸੂਟ ਆ। ਸਾਰੇ ਆਹ ਪੈਂਹਠ ਸੌ ਦੀ ਸੌ ਦੀ ਰੇਂਜ ਦੇ ਵਿੱਚ ਹੈਗੇ ਆ ਸੂਟ। ਤੇ ਇਹਨੂੰ ਵੀ ਬੀਬੀ ਹਲਕਾ ਹਲਕਾ ਖੋਲ ਕੇ ਦਿਖਾ ਦਿਓ, ਖੋਲ ਕੇ ਹੋਰ ਗੱਲ ਹੁੰਦੀ ਆ ਹਨਾ। ਡਿਜ਼ਾਈਨ ਸਭ ਦੇ ਸੇਮ ਹੈਗੇ ਆ। ਆ ਦੇਖੋ, ਪੈਂਹਠ ਸੌ ਦੀ ਰੇਂਜ ਦਾ ਆ ਵੀ ਸੂਟ ਹੈਗਾ। ਤੇ ਇਹਦਾ ਇਹਦੀ ਸਲਵਾਰ ਆ ਸੀਗੀ ਪਲੇਨ, ਉਹ ਸੌਫਟ ਵਾਲੇ ਟਿਸ਼ੂ ਦੇ ਉੱਪਰ ਇਹ ਰੈਡੀ ਹੋਇਆ ਹੋਇਆ। ਉਹ ਦੁਪੱਟਾ ਇਹਦਾ ਆ ਦੇਖੋ, ਆ ਦੁਪੱਟਾ ਪਿਆ ਤੇ ਫਰੋਜ਼ੀ ਕਲਰ ਵੀ ਬਹੁਤ ਸੋਹਣਾ ਹੈਗਾ। ਆ ਦੇਖੋ, ਬਹੁਤ ਪਿਆਰਾ ਸੂਟ ਬਣਿਆ ਹੋਇਆ ਐਂਡ ਲੇਸਿਸ the finishing ਵਿੱਚ ਹੀ ਹੋਈ ਹੋਈ ਹੈ। ਪੈਂਹਠ ਸੌ ਦਾ ਸੂਟ ਆ ਜੀ ਇਹ। ਤੇ ਨੈਕਸਟ ਕਲਰ ਆ ਹੈਗਾ, ਆ ਦੇਖੋ, ਇਹ ਵੀ ਬਹੁਤ ਜ਼ਿਆਦਾ ਪਿਆਰਾ, ਇੱਕ ਤੋਂ ਇੱਕ ਹਟ ਕੇ ਕਲਰ ਆਏ ਨੇ ਜੀ। ਆ ਦੇਖੋ, ਵਿਦ Price ਸੂਟ ਤੁਹਾਨੂੰ ਦਿਖਾ ਰਹੇ ਹਾਂ। ਤੇ ਆ ਦੇ ਵਰਕ ਸਾਰਿਆਂ ਦਾ ਸੇਮ ਆ। ਇਹਦਾ ਗਲਾ ਆ ਗਿਆ, ਆ ਗਿਆ ਜੀ ਇਹਦਾ ਗਲਾ ਐਂਡ ਇਹਦਾ ਦੁਪੱਟਾ ਆ ਗਿਆ। ਪੈਂਹਠ ਸੌ ਦਾ ਸੂਟ ਹੈਗਾ। ਤੇ ਨੈਕਸਟ ਹੈਗਾ ਬਲੂ ਸ਼ੇਡ ਦੇ ਉੱਪਰ, ਆ ਦੇਖੋ, ਇਹ ਵੀ ਬੜਾ ਪਿਆਰਾ ਕਲਰ ਆ। ਜਿਹਨੇ ਇਹ ਲੈਣਾ ਹੋਇਆ ਇਹ ਵੀ ਲੈ ਸਕਦੇ ਹੋ। ਤੇ ਆ ਦੇ ਇਹ ਉਦੋਂ ਵੀ ਸੋਹਣਾ ਲੱਗ ਰਿਹਾ ਹੈ ਨਾ।
ਹਾਂ, ਸਾਰੇ ਸੋਹਣੇ ਨੇ
ਹਾਂ, ਕਲਰ ਸਭ ਦੇ ਬਹੁਤ ਪਿਆਰੇ ਨੇ। ਇਹ ਬਲੂ ਕਲਰ ਦੇ ਉੱਪਰ ਤੇ ਡਿਜ਼ਾਈਨਿੰਗ ਸੇਮ ਆ ਸਭ ਦੀ।
ਰੰਗ ਸਾਰੇ।
ਇੱਕ ਆਪਾਂ ਨੇ ਪ੍ਰੋਪਰ ਖੋਲ ਕੇ ਦਿਖਾਤਾ।
ਹਾਂ।
ਲਓ ਜੀ, ਨੈਕਸਟ ਸੂਟ ਹੈਗਾ ਗ੍ਰੀਨ ਕਲਰ ਆ। ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਿਆ, ਬਹੁਤ ਹੀ ਜ਼ਿਆਦਾ ਪਿਆਰਾ ਲੱਗਿਆ, ਮੇਰਾ ਫੇਵਰੇਟ ਕਲਰ ਹੈਗਾ।
ਹੂੰ।
ਆ ਦੇਖੋ, ਇਹਨੂੰ ਖੋਲ ਕੇ ਦਿਖਾਇਓ ਬੀਬੀ ਸਾਰੇ ਨੂੰ। ਇਹਦਾ ਗਲਾ ਖੋਲ ਲਓ ਪਹਿਲਾਂ। ਲਓ ਜੀ, ਆ ਇਹਦਾ ਗਲਾ ਆ ਗਿਆ। ਗਲਤ ਜਿਹਾ ਖੋਲ ਲਿਆ ਬੀਬੀ। ਹਾਂ, ਆ ਸੀਗਾ, ਆ ਇਹਦਾ ਗਲਾ ਆ ਗਿਆ ਜੀ। ਆ ਦੇਖੋ ਗਲੇ ਦੇ ਉੱਪਰ ਵਰਕ, ਪੈਂਹਠ ਸੌ ਦਾ ਸੂਟ ਹੈਗਾ ਆ ਸੀਗਾ। ਆ ਦੇਖੋ, ਇੱਧਰ ਘੇਰਾ ਆ ਗਿਆ ਐਂਡ ਇੱਧਰ ਬਾਜੂ ਆ ਗਈ ਤੇ ਸੌਫਟ ਵਾਲੇ ਟਿਸ਼ੂ ਦੇ ਉੱਪਰ ਇਹ ਰੈਡੀ ਹੋਇਆ ਹੋਇਆ ਸੂਟ ਆ ਜੀ। ਤੇ ਆ ਇਹਦੇ ਨਾਲ ਸਲਵਾਰ ਆ। ਸੌਰੀ ਸਾਰਿਆਂ ਦੇ ਮੈਂ ਨਾ ਸਲਵਾਰਾਂ ਤੇ ਵਰਕ ਦਿਖਾਣਾ ਭੁੱਲ ਗਈ ਆ। ਐਂਡ ਸਲਵਾਰਾਂ ਤੇ ਵਰਕ ਪ੍ਰੋਪਰ ਹੋਇਆ ਹੋਇਆ। ਬੀਬੀ ਇੱਕ ਮਿੰਟ ਆ ਖੋਲਿਓ ਅੱਛੀ ਤਰ੍ਹਾਂ।
ਠੀਕ ਹੈ।
ਲਓ ਜੀ, ਸਲਵਾਰਾਂ ਦੇ ਉੱਪਰ ਆ ਵਰਕ ਹੋਇਆ ਹੋਇਆ। ਸਲਵਾਰ ਵਰਕ ਵੀ ਹੈਗਾ, ਬਾਜੂ ਵਰਕ ਵੀ ਹੈਗਾ, ਗਲਾ ਵੀ ਹੈਗਾ ਐਂਡ ਘੇਰਾ ਵੀ ਹੈਗਾ। ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ।
ਹਾਂ।
ਤੇ ਉਹ ਇਹਦਾ ਦੁਪੱਟਾ ਆ ਸੀਗਾ। ਦੁਪੱਟਾ ਮਾੜਾ ਖੋਲੇ ਬੀਬੀ, ਅੱਧਾ ਕੁ ਖੋਲ ਦੋ। ਆ ਲਓ ਜੀ, ਇਹਦਾ ਆ ਦੁਪੱਟਾ, ਲੇਸਿਸ ਸਾਰਾ ਕੁਝ ਫਿਨਿਸ਼ਿੰਗ। ਪੈਂਹਠ ਸੌ ਦਾ ਸੂਟ ਆ ਜੀ ਇਹ। ਲਓ, ਤੇ ਇੱਕ ਹੋਰ ਆਏ ਨੇਗੇ ਦੁਪੱਟਿਆਂ ਵਾਲੇ ਸੂਟ, ਉਹ ਵੀ ਬੜੇ ਘੈਂਟ ਨੇਗੇ। ਆਪਾਂ ਉਹਨਾਂ ਦਾ ਵੀ ਇੱਕ ਖੋਲ ਕੇ ਦਿਖਾ ਦਿੰਦੇ ਆ। ਆ ਸੀਗਾ, ਲਓ ਜੀ, ਇਹ ਸੂਟ ਹੈਗੇ ਆ ਜਿਹੜੇ ਇਹ ਪੰਤਾਲੀ ਸੌ ਦੀ ਰੇਂਜ ਦੇ ਵਿੱਚ ਹੈਗੇ ਆ। ਆਹ ਦੇਖੋ, ਆਹ ਸ਼ਰਟ ਆ ਗਈ ਆ।
ਇਹ ਵੀ ਜਾਣੀ ਟਿਸ਼ੂ ਹੀ ਹੈ।
ਹਾਂ, ਇਹ ਟਿਸ਼ੂ ਸ਼ਿਮਰ ਦੇ ਉੱਪਰ ਆ, ਸੌਫਟ ਵਾਲਾ। ਆ ਦੇਖੋ, ਐਵੇਂ ਐਵੇਂ ਸੌਫਟ ਆ ਬਿਲਕੁਲ। ਤੇ ਤੁਸੀਂ ਹਲਕਾ ਜਿਹਾ ਪਾਰਟੀ ਵੀਅਰ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸ਼ਾਈਨ ਦਾ ਉਹ ਹੈਗਾ। ਆ ਦੇਖੋ, ਟਿਸ਼ੂ ਦੀ ਸੌਫਟ ਵਾਲੀ ਸਲਵਾਰ ਆ। ਆ ਦੇਖੋ, ਹਲਕੀ ਜਿਹੀ ਸ਼ਾਈਨ ਆ। ਤੇ ਜੇ ਚਾਹੋ ਤਾਂ ਇਹਨਾਂ ਦੀਆਂ ਸਲਵਾਰਾਂ ਵਗੈਰਾ ਤੇ ਜਾਂ ਕਿਤੇ ਵੀ ਹੋਰ ਵਿੱਚ ਵੀ ਤੇ ਵਰਕ ਕਰਾ ਸਕਦੇ ਹੋ। ਦੁਪੱਟੇ ਬਹੁਤ ਸੋਹਣੇ ਆ ਇਹਦੇ ਤੇ ਸਿਰ ਤੇ ਖੜਨ ਵਾਲੇ ਨੇ ਦੁਪੱਟੇ। ਆ ਦੇਖੋ, ਆਹ ਦੁਪੱਟਾ ਇਹਦਾ, ਡਿਜ਼ਾਈਨਰ ਦੁਪੱਟਾ। ਆਲੇ ਦੁਆਲੇ ਲੇਸ ਦੀ ਫਿਨਿਸ਼ਿੰਗ। ਤੁਸੀਂ ਜਿੱਥੋਂ ਸਟਿਚ ਕਰਾਉਣਾ ਉੱਥੋਂ ਵੀ ਕਰਵਾ ਸਕਦੇ ਹੋ, ਸਾਡੇ ਤੋਂ ਕਰਵਾਉਣਾ ਤਾਂ ਸਾਡੇ ਤੋਂ ਵੀ ਕਰਵਾ ਸਕਦੇ ਹੋ। ਆਪਾਂ ਇਹਦੇ ਵਿੱਚ ਦੋ ਤਿੰਨ ਕਲਰ ਹੈਗੇ ਆ, ਇੱਕ ਹੋਰ ਕਲਰ ਖੋਲ੍ਹ ਕੇ ਦਿਖਾ ਦਿੰਨੇ ਆ ਤੇ ਬਾਕੀ ਆਪਾਂ ਇਦਾਂ ਹੀ ਦਿਖਾ ਦਾਂਗੇ। ਲਓ ਜੀ, ਆਪਾਂ ਇਹਨੂੰ ਖੋਲ੍ਹ ਦਿੰਨੇ ਆ। ਡਿਜ਼ਾਈਨਿੰਗ ਸਭ ਦੀ ਸੇਮ ਹੈਗੀ ਆ ਤਕਰੀਬਨ। ਆ ਦੇਖੋ, ਆਹ ਵਾਲੀ ਇਹਦੀ ਸ਼ਰਟ ਆ ਐਂਡ ਆਹ ਇਹਦੀ ਸਲਵਾਰ ਹੈ। ਦੁਪੱਟਾ ਕਿੱਥੇ ਗਿਆ ਬੀਬੀ? ਆਹ ਸੀਗਾ। ਆਹ ਇਹਦੀ ਸਲਵਾਰ ਹੈਗੀ ਆ, ਆਹ ਇਹਦਾ ਦੁਪੱਟਾ।
ਵਿੱਚ ਵੀ ਉਹ ਹੈ ਦੁਪੱਟੇ ਦੀ ਸੈਲਫ ਸੈਲਫ ਜੀ ਵੀ ਹੈ।
ਹੂੰ, ਸ਼ਾਈਨ ਆ, ਹਾਂਜੀ ਹਾਂ ਹਾਂਜੀ, ਸੈਲਫ ਵੀ ਹੈਗੀ ਆ। ਆਹ ਦੇਖੋ ਜੀ, ਆਹ ਇਹਦਾ ਦੁਪੱਟਾ ਹੈਗਾ। ਸਭ ਦੇ ਦੁਪੱਟੇ ਤਕਰੀਬਨ ਇਦਾਂ ਹੀ ਹੈਗੇ ਆ। ਆਹ ਦੇਖੋ, ਆਹ ਦੇ ਸ਼ਾਈਨ ਆ ਤੇ ਗਰਲਿਸ਼ ਲੁੱਕ ਦੇ ਵਿੱਚ ਵੀ ਇਹ ਰੈਡੀ ਹੋ ਸਕਦਾ ਐਂਡ ਜੇ ਕਿਸੇ ਓਲਡ ਏਜ ਨੇ ਬਣਵਾਉਣਾ, ਉਹ ਵੀ ਬਣਵਾ ਸਕਦੇ ਨੇ। ਤੇ ਸਾਈਡਾਂ ਤੇ ਵੈਸੇ ਤਾਂ ਇੱਧਰ ਫਿਨਿਸ਼ਿੰਗ ਹੋਈ ਹੋਈ ਆ। ਆਹ ਦੇਖੋ, ਆਹ ਪੱਟੀ ਦੀ ਫਿਨਿਸ਼ਿੰਗ ਹੋਈ ਹੋਈ ਆ।
ਹਾਂ, ਹੋਈ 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 ਹੈ।
ਜੇ ਤੁਸੀਂ ਲੇਸ ਵਗੈਰਾ ਦੀ ਵੀ ਕਰਾਉਣੀ ਚਾਹੁੰਦੇ ਹੋ ਨਾਲ, ਤਾਂ ਉਹ ਵੀ ਹੋ ਸਕਦੀ ਹੈ, ਵੈਸੇ ਲੋੜ ਨਹੀਂ ਹੈਗੀ, ਹੈ ਨਾ। ਤੇ ਇਹਦੇ ਵਿੱਚ ਆਹ ਕਲਰ ਹੈਗਾ, ਆਹ ਦੇਖੋ, ਆਹ ਕਲਰ ਆ ਤੇ ਆਹ ਸਲਵਾਰ ਹੈਗੀ ਆ, ਆਹ ਸ਼ਰਟ ਹੈਗੀ ਆ ਐਂਡ ਆਹ ਇਹਦਾ ਦੁਪੱਟਾ ਹੈਗਾ। ਆਹ ਦੇਖੋ, ਆਹ ਇਹਦਾ ਦੁਪੱਟਾ ਤੇ ਇਹਨੂੰ ਆਪਾਂ ਹੁਣ ਖੋਲ੍ਹਦੇ ਨਹੀਂ ਹੈਗੇ। ਐਂਡ ਆਹ ਵਾਲਾ ਹੈਗਾ, ਇਹ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਹੈ। ਇਹਦਾ ਇਕੱਲਾ ਦੁਪੱਟਾ ਖੋਲ੍ਹ ਕੇ ਦਿਖਾ ਦਿੰਦੇ ਆ। ਆਹ ਦੇਖੋ, ਆਹ ਸ਼ਰਟ ਹੈਗੀ ਆ ਐਂਡ ਆਹ ਸਲਵਾਰ ਆ। ਇਹ ਸੌਫਟ ਟਿਸ਼ੂ ਦੇ ਉੱਪਰ ਹੀ ਹੈਗਾ। ਇਹਦਾ ਦੁਪੱਟਾ ਬਹੁਤ ਪਿਆਰਾ। ਆਹ ਦੇਖੋ, ਖੋਲ੍ਹਿਓ ਬੀਬੀ ਪ੍ਰੋਪਰ। ਲਓ ਜੀ, ਇਹ ਪੰਤਾਲੀ ਸੌ ਦੀ ਰੇਂਜ ਦੇ ਵਿੱਚ ਸੂਟ ਹੈਗਾ ਤੇ ਫਿਨਿਸ਼ਿੰਗ ਹੋਈ ਹੋਈ ਆ। ਜੇ ਹੋਰ ਕਰੋ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਹੋਰ ਵੀ ਕਰ ਸਕਦੇ ਹੋ। ਇਹ ਸ਼ਾਲ ਦੀ ਤਰ੍ਹਾਂ ਵੀ ਤੁਸੀਂ ਲੈ ਸਕਦੇ ਹੋ, ਹਨਾ, ਤੇ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ। ਤੇ ਹੋਰ ਤੁਹਾਨੂੰ ਭੈਣੇ ਸਾਡੇ ਸੂਟ ਕਿੱਦਾਂ ਦੇ ਲੱਗੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one ਤੇ ਮੈਂ ਪਟਿਆਲੇ ਤੋਂ ਹੈਗੀ ਆ, ਮੇਰਾ ਨਾਮ ਰਾਜਵੀਰ ਕੌਰ ਆ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।